Well. ਮੈਂ ਉਤਰਦਿਆਂ ਜਿਵੇਂ ਕਿ ਤੁਹਾਨੂੰ ਹਰਪਾਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ ਜੇਕਰ ਗੱਲ ਕਰੀਏ ਤਾਂ ਇੱਕ ਵੱਡੀ ਰਾਹਤ ਜਿਹੜੀ ਹੈਗੀ ਆ ਲੋਕਾਂ ਨੂੰ ਮਿਲੀ ਹੈਗੀ ਆ ਜਿਸ ਦੇ ਵਿੱਚ GST ਦਾ ਜਿਹੜਾ ਹੈਗਾ ਵਾ ਕਾਫੀ ਜਿਹੜੀ ਦਰ ਘਟਾਈ ਗਈ ਹੈਗੀ ਆ ਜਿਸ ਦੇ ਵਿੱਚ 2-ਵਿਲਰ 4-ਵਿਲਰ ਅਤੇ ਹੋਰ ਵੀ ਜੜੀਆਂ ਕਈ ਚੀਜ਼ਾਂ ਨੇ ਉਹਨਾਂ ਦੇ ਰੇਟ ਘਟੇ ਨੇ ਅੱਜ ਜਿਹੜਾ ਹੈਗਾ ਬਵਾਨੀ ਮੋਟਰ ਜਿਹੜੀ ਹੈਗੀ ਆ ਉਹਦੇ ਓਨਰ ਨੇ ਜਿਹੜੇ ਉਹਨਾਂ ਨਾਲ ਗੱਲ ਕਰਾਂਗੇ ਬਜਾਜ ਬਜਾਜ ਦੀ ਏਜੰਸੀ ਆ ਹਾਂਜੀ ਸਰ ਕੀ ਨਾਮ ਜੀ ਹਾਂਜੀ ਮੇਰਾ ਨਾਮ ਜੀ ਪੀਰੇ ਮਰਵਾਹਾ ਉਹ ਨਿਮੋਟਿਸ਼ਨ ਕੋ ਉਧਰ ਬਜਾਜ ਤੋਂ ਤੇ ਆਪਣਾ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਸਰਕਾਰ ਵੱਲੋਂ 28% ਜੀਐਸਟੀ ਤੇ ਘਟਾਇਆ ਗਿਆ ਹੁਣ ਅੱਗੇ 28% ਸੀ ਹੁਣ ਸਰਕਾਰ ਨੇ 18% ਕਰਤਾ ਸਿੱਧਾ ਹੀ 10% ਦਾ ਫਾਇਦਾ ਆਮ ਜਨਤਾ ਨੂੰ ਕੀਤਾ ਅੱਗੇ ਆਪਾਂ ਦੇਖਦੇ ਸੀ ਕਿ ਟੈਕਸ ਵਗੈਰਾ ਵਧਾਈ ਜਾਂਦੀ ਸੀ ਸਰਕਾਰ ਵੱਲੋਂ ਪਰ ਇਹ ਕੀ ਜਿਹੜੇ ਆ ਟੈਕਸ ਘਟਵਾਇਆ ਗਿਆ ਤੇ ਮੇਨ ਇਹ ਮੋਟਿਵਾ ਵੀ ਜਿੰਨਾ ਹੁਣ ਆਪਣਾ ਫੈਸਟੀਵਲ ਸੀਜ਼ਨ ਆ ਨਵਰਾਤਰੀ ਸ਼ੁਰੂ ਆ ਨਵਰਾਤਰੀ ਤੋਂ ਹੀ ਸਰਕਾਰ ਨੇ ਇਸ ਦੀ ਰੇਟ ਘਟਾਏ ਆ ਜਿਸ ਨਾਲ ਲੋਕਾਂ 'ਚ ਜੋ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਕਿਉਂਕਿ ਲੋਕਾਂ ਨੇ ਪਹਿਲਾਂ ਹੀ ਫੈਸਟੀਵਲ ਸੀਜ਼ਨ ਦੇ ਸੋਚਿਆ ਹੁੰਦਾ ਕਿ ਨੌਰਾਤਰੀ, ਦੀਵਾਲੀ, ਦੁਸ਼ਹਿਰੀ ਦੇ ਕੋਲ ਜਾ ਕੇ ਅਸੀਂ ਬਾਈਕਸ ਵਗੈਰਾ ਜਾਂ ਕੋਈ ਵੀ ਆਪਣੀ ਪਰਚੇਜ਼ਿੰਗ ਕਰਾਂਗੇ ਇਸ ਲਈ ਨਾਲ ਜੋ ਕੰਪਨੀ ਵੱਲੋਂ ਆਫਰ ਆ ਰਹੀ ਆ ਜਾਂ ਵਿਆਜ ਘਟਾ ਰਿਹਾ ਆ ਜਾਂ ਇੰਟਰਸਟ ਵਿੱਚ ਘਟ ਕੰਪਨੀ ਵੱਲੋਂ ਦਿੱਤਾ ਜਾ ਰਿਹਾ ਉਹਦੇ ਨਾਲ ਨਾਲ ਜਿਹੜਾ ਸਰਕਾਰ ਨੇ 10% ਘਟਾਇਆ ਉਹਦੇ ਨਾਲ ਲੋਕਾਂ ਨੂੰ ਡਬਲ ਫਾਇਦਾ ਹੋ ਗਿਆ ਇਸ ਨਾਲ ਤੇ ਇਹਦੇ ਵਿੱਚ ਗੱਲ ਕਰੀਏ ਟੂ-ਵਿਲਰ ਦੇ ਟੂ-ਵਿਲਰ ਜਿਹੜੇ ਹੈਗੇ ਆ ਆਪਣੇ ਮੋਟਰਸਾਈਕਲ ਵਗੈਰਾ ਹੈਗੇ ਆ ਇਹਨਾਂ ਦਾ ਕਿੰਨਾ ਕੁ ਰੇਟ ਦਾ ਫਰਕ ਪਿਆ ਹੈ 2 ਵੀਜਰ ਦਾ ਜਿੰਨਾਂ ਜਿਹਾ ਅਲੱਗ-ਅਲੱਗ ਮਾਡਲ ਆਂਦੇ ਚ ਅਲੱਗ-ਅਲੱਗ ਮਾਡਲ ਦੇ ਅਲੱਗ-ਅਲੱਗ ਜਿਹਦਾ 10% ਟੈਕਸ ਕਟਾਇਆ ਗਿਆ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਉਸ ਹਿਸਾਬ ਨਾਲ ਜਿੰਨੀ ਕੁ ਕੀਮਤ ਉਹਦੀ ਬੰਦੀ ਆ ਬਾਈਕ ਦੀ بیس ਮਾਡਲ ਜਾਂ ਬੇਸਿਕ ਅਮਾਊਂਟ ਜਿੰਨੀ ਬੰਦੀ ਉਸ ਹਿਸਾਬ ਨਾਲ 10% ਹਰ ਬਾਈਕ 'ਚ ਕਟਾਇਆ ਗਿਆ ਜੀ ਛੋਟੇ ਮਾਡਲ ਦੀ ਗੱਲ ਕਰੀਏ ਤਾਂ 6000 ਦੇ ਕਰੀਬ ਤੇ ਵੱਡੇ ਮਾਡਲ ਜਿਨ੍ਹਾਂ ਹਾਈ ਐਂਡ ਬਾਈਕਸ ਆਂਦੇ ਆ ਪਲਸਰ ਆਂਦੇ ਸਪੋਰਟਸ ਬਾਈਕਸ ਆਂਦੇ ਆ ਉਹ ਤੱਕ 15000 ਤੱਕ ਵੀ ਸਰਕਾਰ ਵੱਲੋਂ ਜਿਹੜੀ ਆ ਟੈਕਸ ਘਟਾਉਣ ਦੀ ਛੂਟ ਦਿੱਤੀ ਜਾ ਰਹੀ ਹੈ। ਜਿਹੜੇ ਜਿੱਦਾਂ ਅੱਗੇ ਫੈਸਟੀਵਲ ਹੁੰਦੇ ਸੀਗੇ ਕਾਫੀ ਰੇਟ ਵੱਧਦੇ ਹੁੰਦੇ ਸੀਗੇ ਦੇਖੇ ਜਾਂਦੇ ਸੀਗੇ ਪਰ ਇਸ ਵਾਰ ਜਿਹੜਾ ਹੈਗਾ ਸਰਕਾਰ ਨੇ ਇੱਕ ਵੱਡੀ ਰਾਹਤ ਆਪਾਂ ਕਹਿ ਸਕਦੇ ਹਾਂ ਦਿੱਤੀ ਹੈ ਕਿਸ ਤਰ੍ਹਾਂ ਦੀ ਬਿਲਕੁਲ ਸਰਕਾਰ ਨੇ ਪਹਿਲਾਂ ਹੀ ਜਿੱਦਾਂ ਕੀ ਵਾਅਦਾ ਕੀਤਾ ਸੀ ਜਦੋਂ GST ਬਣਾਇਆ ਸੀ GST ਲਾਗੂ ਕੀਤਾ ਸੀ ਕਿ ਵੀ ਸਮੇਂ-ਸਮੇਂ ਤੇ ਇੱਥੇ ਟੈਕਸ ਵਿੱਚ ਜਿਹੜਾ ਚੇਂਜਿਸ ਕੀਤੇ ਜਾਣਗੇ ਇਹ ਵੀ ਸਰਕਾਰ ਨੇ ਨਾਲ ਦੱਸਿਆ ਸੀ ਕਿ ਕੱਲਾ ਵਧਾਇਆ ਹੀ ਨਹੀਂ ਜਾਊਗਾ ਟੈਕਸ ਜੇ ਲੋਡ ਹੋਈ ਤਾਂ ਘਟਾਇਆ ਵੀ ਜਾ ਸਕਦਾ ਹੈ। ਇਸ ਸਭ ਤੋਂ ਮੇਨ ਗੱਲ ਜਿਹੜਾ ਅੱਜ ਚੱਲ ਰਿਹਾ ਅੱਜਕੱਲ ਵੀ ਸਰਕਾਰ ਆਪਣੇ ਇੰਡੀਆ ਨੂੰ ਜਿਹੜਾ ਆਤਮ ਨਿਰਭਰ ਬਣਾ ਚੰਦੀ ਹੈ ਜਿਹਦਾ ਬਾਹਰੀ ਦੇਸ਼ਾਂ ਵਿੱਚ ਟੈਕਸ ਵਾਧਾ ਲਗਾਇਆ ਜਾ ਰਿਹਾ ਹੈ ਜਿੱਦਾਂ ਕੋਈ ਜਾਣਦੇ ਟਰੰਪ ਨੇ ਧਮਕੀ ਦਿੱਤੀ ਸੀ ਸਰਕਾਰ ਨੂੰ ਵੀ ਇਹ ਟੈਕਸ ਵਧਾ ਦੇਣਾ ਉਹਨੇ ਟੈਕਸ ਵਧਾਇਆ ਵੀ ਇਸ ਕਰਕੇ ਸਰਕਾਰ ਆਪਣੇ ਅੰਦਰ ਜਿਹੜੇ ਇੰਡੀਅਨ ਪ੍ਰੋਡਕਟਸ ਆ ਉਹਨੂੰ ਵਧਾ ਕੇ ਆਪਣੇ ਟੈਕਸ ਘਟਾ ਕੇ ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਫਾਇਦਾ ਦੇਣਾ ਚਾਹੁੰਦੀ ਹੈ ਇਹ ਕਿੰਨਾ ਕੁ ਫਰਕ ਪਿਆ ਕਸਟਮਰ ਦੇ ਵਿੱਚ ਕਿੰਨਾ ਕੁ ਫਰਕ ਪਿਆ ਕਸਟਮਰ ਦਾ ਫਰਕ ਪਿਆ ਸੀ ਕਿ ਦਾ ਕਸਟਮਰ ਪਹਿਲਾਂ ਹੀ ਰੁਕਿਆ ਹੋਇਆ ਸੀ ਵੀ ਆਪਾਂ ਫੈਸਟੀਵਲ ਤੇ ਬਾਈਕs ਖਰੀਦਾਂਗੇ ਉਸ ਤੋਂ ਥੋੜੇ ਦਿਨ ਪਹਿਲਾਂ ਹੀ ਜਦਾਂ ਸੇਲ ਵਗੈਰਾ ਸਾਰਿਆਂ ਦੀ ਡਾਊਨ ਹੋ ਗਈ ਸੀ ਕਿਉਂਕਿ ਕਸਟਮਰ ਨੂੰ ਪਤਾ ਸੀ ਕਿ ਇੱਕ ਦਾ ਫੈਸਟੀਵਲ ਤੇ ਲੈਣਾ ਇੱਕ ਕਸਟਮਰ ਨੂੰ ਅਵੇਅਰਨੈਸ ਸੀ ਕਿ ਟੈਕਸ ਵੀ ਘਟ ਰਿਹਾ ਵਾ ਸੋਸ਼ਲ ਮੀਡੀਆ ਥਰੂ ਜਾਂ ਤੁਹਾਡੀ ਨਿਊਜ਼ ਵਗੈਰਾ ਦੇ ਥਰੂ ਉਹਨਾਂ ਨੂੰ ਪਤਾ ਸੀ ਕਿ ਟੈਕਸ ਵਗੈਰਾ ਘਟ ਰਿਹਾ ਇਸ ਕਰਕੇ ਹੁਣ ਜਿਹੜਾ ਕਸਟਮਰ ਲਗਾਤਾਰ ਇਨਕੁਆਰੀ ਕਰ ਰਿਹਾ ਤੇ ਹੌਪ ਆ ਕਿ ਵਧੀਆ ਸੀਜ਼ਨ ਤੇ ਤਲਾ 2 ਵੀਲਰ ਦਾ ਜਾਂ 4 ਵੀਲਰ ਦਾ ਨਹੀਂ ਸਾਰੀਆਂ ਚੀਜ਼ਾਂ 'ਚ ਸਰਕਾਰ ਨੇ ਜਿਹੜਾ ਇਹਦਾ ਟੈਕਸ ਕਟਾਇਆ ਹੈ ਲੋਕਾਂ ਦੇ ਫੋਨ ਵਗੈਰਾ ਵੀ ਆਨੇ ਸ਼ੁਰੂ ਹੋ ਗਏ ਬਿਲਕੁਲ ਇਨਕੁਆਰੀ ਲਗਾਤਾਰ ਆ ਰਹੀ ਹੈ ਲੋਕੀ ਕੰਟੈਕਟ ਕਰ ਰਹੇ ਆ ਤੇ ਵੱਧ ਤੋਂ ਵੱਧ ਲੋਕੀ ਇਸ ਚੀਜ਼ ਦਾ ਫਾਇਦਾ ਉਠਾਣਾ ਚਾਹੁੰਦੇ ਹੋ ਕੋ ਲੋਕਾਂ ਨੂੰ ਪਤਾ ਵੀ ਟੈਕਸ ਕਟਿਆ ਆ ਤੇ ਇਹਦਾ ਜਿੰਨਾ ਤੋਂ ਫਾਇਦਾ ਹੋ ਸਕੇ ਵੱਧ ਤੋਂ ਵੱਧ ਉਠਾਇਆ ਜਾ ਸਕੇ ਜਿਹੜੇ ਕਸਟਮਰ ਬਾਈਕ ਲੈਣੀ ਸੀ ਜਾਂ ਕੋਈ ਵੀ ਚੀਜ਼ ਪਰਚੇਸ ਕਰਨੀ ਸੀ ਉਹਨਾਂ ਨੇ ਤਾਂ ਲੈਣੀ ਹੈ ਜਿਹੜੇ ਕਨਫਿਊਜ਼ ਸੀ ਕਿ ਹਜੇ ਲਈ ਰੋਕੇ ਲਈਓ ਉਹਨਾਂ ਲਈ ਇਹ ਬਹੁਤ ਵਧੀਆ ਮੌਕਾ ਆ ਤੇ ਉਹ ਵੀ ਹੁਣ ਜਿਹੜੇ ਆਪਣੀ ਪਰਚੇਜ਼ਿੰਗ ਏ ਸੰਤੀ ਰਜੀ ਕਿਉਂਕਿ ਇਹ ਲਗਾਤਾਰ ਜਿਹੜਾ ਹੈਗਾ ਵਾ ਪਹਿਲਾਂ ਜਿਹੜੇ ਟੈਕਸ ਵੱਧਦੇ ਹੀ ਹੁੰਦੇ ਸਨ ਚਾਹੇ ਕੋਈ ਫੈਸਟੀਵਲ ਹੁੰਦਾ ਸੀ ਤਾਂ ਉਦੋਂ ਰੇਟ ਕਾਫੀ ਜਿਹੜੇ ਹੈਗੇ ਹੈਵੀ ਹੋ ਜਾਂਦੇ ਸੀਗੇ ਹਾਈ ਜਿਹੜੇ ਰੇਟਾਂ ਕਾਰਨ ਜਿਹੜਾ ਲੋਕਾਂ ਨੂੰ ਚੀਜ਼ਾਂ ਖਰੀਦਣੀਆਂ ਬੜੀਆਂ ਮੁਸ਼ਕਲ ਹੋ ਜਾਂਦੀਆਂ ਸੀ ਪਰ ਇਸ ਵਾਰ ਜਿਹੜਾ ਹੈਗਾ ਵਾ ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਵਾ ਇੱਕ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਆਪਾਂ ਕਹਿ ਸਕਦੇ ਹਾਂ ਦਿੱਤੀ ਗਈ ਹੈਗੀ ਆ ਜਿਸ ਦੇ ਵਿੱਚ ਜੀਐਸਟੀ ਦੇ ਜਿਹੜੇ ਹੈਗੀਆਂ ਦਰਾਂ ਕਾਫੀ ਘਟਾਈਆਂ ਗਈਆਂ ਜਿਸ ਕਰਕੇ ਅੱਜ ਟੂ-ਵਿਲਰ ਦਾ ਕਾਫੀ ਰੇਟ ਘਟਿਆ ਹੈਗਾ ਵਾ ਹੋਰ ਵੀ ਕਈ ਚੀਜ਼ਾਂ ਦੇ ਜਿਹੜੇ ਰੇਟ ਘਟਾਉਣ ਦੇ ਕਾਰਨ ਜਿਹੜਾ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ ਕੈਮਰਾ ਪਰਸਨ ਨਾਲ ਫੜੀ ਤਰੋੜਾ ਨਖੋਦਾ